ਹੈ। ਸਪੈਸ਼ਲੀ ਬਠਿੰਡਾ ਪੁਲਿਸ ਨੇ ਸਾਡੀ ਜਿਹੜੀ ਪੀਸੀਆਰ ਦੇ ਮੁਲਾਜ਼ਮ ਮੇਰੇ ਨਾਲ ਖੜੇ ਆ ਚਾਰੋਂ, ਇਹਨਾਂ ਚਾਰਾਂ ਨੂੰ ਸੀਐਮ ਸਾਹਿਬ ਨੇ ਆਪ ਬੁਲਾ ਕੇ ਬਹੁਤ ਜ਼ਿਆਦਾ ਇਹਨਾਂ ਦੀ ਪਿੱਠ ਥਪਥਪਾਈ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਨਾਲ ਨਾਲ ਜਿਹੜਾ ਅ, ਪੰਦਰਾਂ ਅਗਸਤ ਨੂੰ ਜਿਹੜੇ ਆਪਣੀ ਆਊਟ ਆਫ ਆਊਟਸਟੈਂਡਿੰਗ ਪਰਫਾਰਮੈਂਸ ਕਰਦੇ ਆ, ਉਹਨਾਂ ਦਾ ਸੀਐਮ ਰਕਸ਼ਕ ਪਦਕ ਵੀ ਇਹਨਾਂ ਨੂੰ ਦੇਣ ਦਾ ਐਲਾਨ ਕੀਤਾ ਹੈ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪਰਸੋਂ ਬਠਿੰਡਾ 'ਚ ਇੱਕ ਗੱਡੀ ਨਹਿਰ 'ਚ ਅ, ਡੁੱਬ- ਡੁੱਬਣ ਲੱਗੀ ਸੀਗੀ ਤੇ ਸਾਡੀ ਜਿਹੜੀ ਪੀਸੀਆਰ ਟੀਮ ਮੌਕੇ ਤੇ ਖੜੀ ਸੀਗੀ, ਉਹਨਾਂ ਨੂੰ ਇੱਕ ਰਾਹਗੀਰ ਨੇ ਆ ਕੇ ਦੱਸਿਆ ਕਿ ਨੇੜੇ ਹੀ ਇੱਕ ਗੱਡੀ ਡੁੱਬ ਰਹੀ ਹੈ, ਤੇ ਇਹਨਾਂ ਨੇ immediately within two to three minutes ਇੱਥੇ ਮੌਕੇ ਤੇ ਪਹੁੰਚ ਗਏ ਤੇ ਜਿਹੜੇ ਲੋਕਲ ਲੋਕ ਵੀ ਉਹਦੇ 'ਚ ਤੁਸੀਂ ਦੇਖਿਆ ਹੋਣਾ ਹੈ, ਕੁਝ ਰਾਹਗੀਰਾਂ ਨੇ ਵੀ ਛਾਲ ਮਾਰ ਕੇ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਸਾਡੇ ਦੋ ਮੁਲਾਜ਼ਮ ਏਐਸਆਈ ਨਰਿੰਦਰ ਸਿੰਘ ਔਰ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ, ਜਿਨ੍ਹਾਂ ਚੋਂ ਜਸਵੰਤ ਸਿੰਘ ਨੂੰ ਸਵਿਮਿੰਗ ਆਂਦੀ ਵੀ ਨਹੀਂ, but despite that he also dived into the canal। ਔਰ ਜਿਹੜੇ ਏਐਸਆਈ ਰਜਿੰਦਰ ਸਿੰਘ ਔਰ ਸੀਨੀਅਰ ਲੇਡੀ ਕਾਂਸਟੇਬਲ ਹਰਪਾਲ, ਇਹਨਾਂ ਨੇ ਬਾਹਰੋਂ ਆਪਣੀ ਜਿਹੜੀ ਸਾਡੀ ਪੀਸੀਆਰ ਦੀ ਗੱਡੀ 'ਚ ਇਹਨਾਂ ਨੇ ਰੱਸਾ ਵਗੈਰਾ ਰੱਖਿਆ ਸੀ, ਉਹਨੂੰ ਯੂਜ਼ ਕਰਦੇ ਹੋਏ ਐਜ਼ ਅ ਟੀਮ ਵਰਕ ਉਸ ਅ, ਗੱਡੀ 'ਚ ਜਿੰਨੇ ਵੀ ਸਵਾਰ ਸੀਗੇ, ਉਹਨਾਂ ਸਾਰਿਆਂ ਨੂੰ ਇਹਨਾਂ ਨੇ safely with the help of public evacuate ਕੀਤਾ, ਲੋਕਲ ਐਨਜੀਓ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਪਹੁੰਚਾਇਆ। ਉਹਦੇ 'ਚ ਪੰਜ ਛੋਟੇ ਛੋਟੇ ਬੱਚੇ ਸੀਗੇ, ਦੋ ਲੇਡੀ ਸੀ, ਦੋ ਜੈਂਟਸ ਸੀਗੇ, which are who all are safe. So ਇਹਨਾਂ ਦੀ ਮੁਸਤੈਦੀ, ਇਹਨਾਂ ਦੀ ਸੈਂਸ ਆਫ ਡਿਊਟੀ ਔਰ ਲੋਕਾਂ ਦੀ ਮਦਦ ਦੇ ਨਾਲ ਇੱਕ ਬੜਾ ਵੱਡਾ ਹਾਦਸਾ ਜੋ ਉਸ ਦਿਨ ਵਾਪਰ ਜਾਣਾ ਸੀ, ਉਹ ਟਲ ਗਿਆ।